ਜੈ ਸ਼ੰਕਰ ਦੀ। ਅੱਜ ਆਪਾਂ ਨਿਕਲੇ ਸੀ ਘਰੋਂ ਲੰਗਰ ਦੀ ਸੇਵਾ ਲੈ ਕੇ ਰਾਵੀ ਦਰਿਆ ਦੇ ਪਾਰਲੇ ਪਿੰਡਾਂ ਵਿੱਚ ਸੇਵਾ ਕਰਨ ਲਈ। ਦੇਖੋ ਜੀ, ਰਾਵੀ 'ਚ ਪਾਣੀ ਅਜੇ ਤਾਂ ਘੱਟ ਗਿਆ। ਪਹਿਲਾਂ ਆਪਾਂ ਪਿੰਡ ਦੇ ਵਿੱਚ ਲੋਕਾਂ ਨੂੰ ਕਿਹਾ ਸੀ ਕਿ ਚਪਾਤੀਆਂ, ਰੋਟੀਆਂ ਦੀ ਸੇਵਾ ਲਈ, ਤੇ ਸਾਡੇ ਸਾਰੇ ਪਿੰਡ ਨੇ ਬੜੇ ਹੀ ਜ਼ੋਰਾਂ ਸ਼ੋਰਾਂ ਨਾਲ ਆਪਣੇ ਘਰ ਵਿੱਚੋਂ ਜਿੰਨੀਆਂ ਰੋਟੀਆਂ ਬਣ ਸਕਦੀਆਂ ਸੀ ਲੋਕਾਂ ਨੇ ਦਿੱਤੀਆਂ। ਪੂਰੇ ਪਿੰਡ ਦਾ ਸਹਿਯੋਗ ਨਾਲ ਆਪਾਂ ਲੰਗਰ ਲਗਾਇਆ ਸੀ। ਲੰਗਰ ਦੇ ਵਿੱਚ ਆਪਾਂ ਬਣਾਏ ਸੀ ਚਿੱਟੇ ਚਨੇ ਵਿਦ ਆਲੂ ਮਿਕਸ ਕਰਕੇ ਬਣਾਏ ਸੀ। ਤੇ ਪਿੰਡ ਵਾਲਿਆਂ ਨੇ ਸਟਾਰਟਿੰਗ ਦੇ ਵਿੱਚ ਤਾਂ ਆਪਾਂ ਦੇਖਿਆ ਸੀ ਕਿ ਸਾਡੇ ਕੋਲ ਦੋ ਟੋਕਰੇ ਸੀ ਰੋਟੀਆਂ ਦੇ, ਤੇ ਜਦੋਂ ਤੁਸੀਂ ਲਾਸਟ ਵਿੱਚ ਦੇਖੋਗੇ ਤਾਂ ਫਿਰ ਸਾਡੇ ਸੇਵਾ ਕਰ ਰਹੇ ਸਨ। ਸਾਰਿਆਂ ਦੇ ਸਹਿਯੋਗ ਨਾਲ ਲੰਗਰ ਸਾਡਾ ਬਹੁਤ ਵਧੀਆ। ਰੋਟੀਆਂ ਫਿਰ ਆਪਾਂ ਸਾਰੀਆਂ ਇੱਕ ਟੋਕਰੇ ਵਿੱਚ, ਇੱਕ ਨਹੀਂ, ਚਾਰ ਪੰਜ ਟੋਕਰਿਆਂ ਵਿੱਚ ਪਾ ਲਈਆਂ। ਤੇ ਫਿਰ ਆਪਾਂ ਬਾਅਦ ਵਿੱਚ ਇਹਨਾਂ ਨੂੰ ਟਰਾਲੀ ਵਿੱਚ ਲੋਡ ਕਰਨਾ ਸ਼ੁਰੂ ਕਰ ਦਿੱਤਾ ਸੀ। ਪਿੰਡ ਦਾ ਸਹਿਯੋਗ ਚੈੱਕ ਕਰੋ ਤੁਸੀਂ। ਹੁਣ ਦੇਖੋ ਜੀ, ਕਿੰਨੇ ਟੋਕਰੇ ਹੋ ਗਏ ਸੀ ਸਾਡੇ ਕੋਲ। ਇਸ ਤੋਂ ਬਾਅਦ ਵੀ ਡੱਬਿਆਂ ਵਿੱਚ ਆਪਾਂ ਰੋਟੀਆਂ ਪਾਈਆਂ। ਰੋਟੀਆਂ ਪਾਉਣ ਤੋਂ ਬਾਅਦ ਫਿਰ ਆਪਾਂ ਸਬਜ਼ੀ ਤਿਆਰ ਹੁੰਦੇ ਤੱਕ ਟਰਾਲੀ ਵੀ ਆ ਗਈ ਸੀ ਤੇ ਟਰਾਲੀ ਵਿੱਚ ਆਪਾਂ ਫਿਰ ਉਹਦੇ ਉੱਤੇ ਤਰਪਾਲ ਵਗੈਰਾ ਬੰਨ੍ਹਣੀ ਸ਼ੁਰੂ ਕਰ ਦਿੱਤੀ ਸੀ। ਥੋੜ੍ਹੀ ਦੇਰ ਬਾਅਦ ਫਿਰ ਆਪਾਂ ਬਾਂਸ ਵਗੈਰਾ ਲੈ ਕੇ ਰੱਸੀਆਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ। ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਸਾਰਾ ਕੰਮ ਹੋਇਆ। ਤੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ ਇਹਨਾਂ ਨੇ। ਸਬਜ਼ੀ ਹੋ ਗਈ ਸੀ ਤਿਆਰ। ਫਿਰ ਆਪਾਂ ਸਬਜ਼ੀ ਵਗੈਰਾ ਨੂੰ ਬਾਲਟੀਆਂ ਵਿੱਚ ਜਿਹੜੇ ਟੱਬ ਹੁੰਦੇ ਆ, ਉਹਨਾਂ ਵਿੱਚ ਪਾ ਕੇ ਪੈਕ ਕਰ ਲਿਆ। ਸਾਹਮਣੇ ਤੁਹਾਡੇ ਪਏ ਆ। ਫਿਰ ਬੰਦੇ ਜਾਣ ਲਈ ਤਾਂ ਬਹੁਤ ਸਾਰੇ ਤਿਆਰ ਸੀ, ਬਟ ਟਰਾਲੀ 'ਚ ਜਗ੍ਹਾ ਘੱਟ ਹੋਣ ਕਰਕੇ ਨਾ ਆਪਾਂ ਬੰਦੇ ਥੋੜ੍ਹੇ ਘੱਟ ਹੀ ਲਿੱਤੇ ਸੀ ਨਾਲ, ਜਿੰਨੇ ਕੁ ਦੀ ਜ਼ਰੂਰਤ ਸੀ। ਮੁੰਡੇ ਪਿੰਡ ਦੀ ਮੰਡੀਰ ਕਾਫੀ ਲਿੱਤੀ ਹੋਈ ਸੀ। ਅੱਗੇ ਜਾ ਕੇ ਆਪਾਂ ਪਾਣੀ ਵਗੈਰਾ ਰਖਾਇਆ ਵਿੱਚ, ਪਾਣੀ ਜਿੰਨਾ ਵੀ ਹੋ ਸਕਿਆ ਰਖਾਇਆ। ਪਿੰਡ ਦੀ ਹੜ ਜਿੱਥੇ ਪਾਣੀ ਆਇਆ ਸੀ, ਉਹ ਪਿੰਡਾਂ ਵਿੱਚ ਅਸੀਂ ਪੁੱਜ ਗਏ ਸੀ ਅਤੇ ਪੁੱਜਣ ਤੋਂ ਬਾਅਦ ਉੱਥੇ ਆਪਾਂ ਆਪਣਾ ਲੰਗਰ ਲਗਾਇਆ ਅਤੇ ਲੋਕਾਂ ਨੂੰ ਲੰਗਰ ਲਈ ਕਿਹਾ। ਲੋਕ ਆਪਣੇ ਘਰੋਂ ਫਿਰ ਆਪਣੇ ਘਰੋਂ ਬਰਤਨ ਵਗੈਰਾ ਲੈ ਕੇ ਆਏ ਸੀ ਅਤੇ ਉਹਨਾਂ ਵਿੱਚ ਆਪਾਂ ਉਹਨਾਂ ਨੂੰ ਲੰਗਰ ਜਿੰਨਾ ਹੁੰਦਾ, ਜਿੰਨਾ ਲੋੜ ਸੀ, ਉਹਨਾਂ ਨੇ ਆਪਣੇ ਲਈ ਪਵਾ ਲਿਆ ਸੀ। ਅਤੇ ਪਵਾਉਣ ਤੋਂ ਬਾਅਦ ਫਿਰ ਆਪਾਂ ਅਗਲੇ ਪਿੰਡਾਂ ਵਿੱਚ ਚਲੇ ਗਏ ਸੀ। ਬਹੁਤ ਸਾਰੇ ਪਿੰਡਾਂ ਵਿੱਚ ਘੁੰਮੇ ਸੀ ਆਪਾਂ। ਲੋਕ ਚਾਰ ਚਾਰ ਦਿਨਾਂ ਦਾ ਰਾਸ਼ਨ ਆਪਣੇ ਘਰ ਇਕੱਠੇ ਕਰ ਰਹੇ ਹੈ। ਉਹ ਸੋਚ ਰਹੇ ਕੀ ਪਤਾ ਸਾਨੂੰ ਅੱਜ ਮਿਲਣਾ ਰੋਟੀ ਜਾਂ ਕੱਲ੍ਹ ਮਿਲਣੀ ਹੈ ਜਾਂ ਨਹੀਂ ਮਿਲਣੀ। ਉਹ ਜਿੰਨਾ ਹੋ ਰਿਹਾ ਰਾਸ਼ਨ ਇਕੱਠਾ ਕਰ ਰਹੇ ਹੈ। ਹਾਂਜੀ, ਇਹ ਦੇਖੋ ਤੁਸੀਂ ਸਾਡੇ ਪਿੰਡ ਦੀ ਯੂਥ ਅਤੇ ਕੁਝ ਮੋਹਤਬਾਰ ਵਿਅਕਤੀ ਵੀ ਹੈਗੇ ਆ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਲੰਗਰ ਦਾ ਕੰਮ ਆਰੰਭ ਹੋਇਆ। ਹੁਣ ਆਪਾਂ ਪੂਰੀ ਸੇਵਾ ਦੇ ਨਾਲ ਇੱਥੇ ਲੰਗਰ ਵਗੈਰਾ ਵਰਤਾਇਆ ਲੋਕਾਂ ਨੂੰ। ਲੋਕ ਬਹੁਤ ਦਿਲੋਂ ਧੰਨਵਾਦ ਕਰ ਰਹੇ ਸਨ ਸਾਡਾ। ਫਿਰ ਆਪਾਂ ਅੱਗੇ ਪਿੰਡਾਂ ਵਿੱਚ ਗਏ ਹਾਂ, ਹੋਰ ਵੀ ਪਿੰਡਾਂ ਵਿੱਚ ਜਾ ਕੇ ਆਪਾਂ ਲੰਗਰ ਦਿੱਤਾ। ਲੋਕ ਬਹੁਤ ਖੁਸ਼ ਸਨ ਕਿ ਇੱਥੇ ਆਪਾਂ ਫਿਰ ਦੂਸਰੇ ਦੋ ਤਿੰਨ ਪਿੰਡਾਂ 'ਚ ਘੁੰਮ ਕੇ ਬਾਅਦ 'ਚ ਇੱਕ ਪਿੰਡ ਦੇ ਵਿੱਚ ਹੋਰ ਆਏ ਹਾਂ। ਇੱਥੇ ਵੀ ਆਪਾਂ ਕਾਫੀ ਰਾਸ਼ਨ ਆਪਣਾ ਲੰਗਰ ਵਗੈਰਾ ਲਗਾਇਆ ਸੀ, ਬਿਸਕੁਟ, ਰਸ, ਸਾਰਾ ਕੁਛ ਵੰਡਿਆ ਇੱਥੇ। ਤੁਸੀਂ ਦੇਖ ਸਕਦੇ ਹੋ ਸਾਰੇ ਸਾਡੇ ਪਿੰਡ ਦੇ ਮੋਹਤਬਾਰ ਵਿਅਕਤੀ ਅਤੇ ਸਾਡੇ ਨਾਲ ਦੇ ਯੂਥ। ਯੂਥ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੋ ਸਕਦਾ, ਤੁਹਾਨੂੰ ਪਤਾ ਹੀ ਹੈ। ਯੂਥ ਦਾ ਇਹਦੇ ਵਿੱਚ ਬਹੁਤ ਹੀ ਵੱਡਾ ਰੋਲ ਆ। ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਰਾਵੀ ਦੇ ਕੰਢੇ ਕੰਢੇ ਜਿਹੜੇ ਗੁੱਜਰ ਭਾਈਚਾਰਾ ਰਹਿੰਦਾ, ਉਹਨਾਂ ਕੋਲ ਕਿਸੇ ਨੇ ਰਾਸ਼ਨ ਨਹੀਂ ਪਹੁੰਚਾਇਆ, ਨਾ ਕਿਸੇ ਨੇ ਲੰਗਰ ਦਿੱਤਾ। ਫਿਰ ਆਪਾਂ ਆਪਣੀ ਟਰਾਲੀ ਲੈ ਕੇ ਧੁੱਸੀ ਰਸਤੇ, ਜੋ ਕਿ ਬਹੁਤ ਹੀ ਰਸਤਾ ਮਾੜਾ ਸੀ, ਉੱਧਰ ਜਾ ਕੇ ਆਪਾਂ ਫਿਰ ਰਾਸ਼ਨ ਵੰਡ ਕੇ ਆਏ। ਵੰਡਣ ਤੋਂ ਬਾਅਦ ਫਿਰ ਆਪਾਂ ਹਾਈਵੇ 'ਤੇ ਪੁੱਜ ਗਏ ਸੀ। ਜੋ ਸਾਡੇ ਕੋਲ ਰਾਸ਼ਨ ਬਚ ਗਿਆ ਸੀ, ਕੁਝ ਰਾਸ਼ਨ ਆਪਾਂ ਇਹਨਾਂ ਲੋਕਾਂ ਨੂੰ ਵੰਡ ਦਿੱਤਾ ਸੀ। ਅਤੇ ਲੰਗਰ ਖਤਮ ਕਰਨ ਤੋਂ ਬਾਅਦ ਆਪਾਂ ਫਿਰ ਪਿੰਡ ਨੂੰ ਵਾਪਸੀ ਕਰ ਲਈ ਆਪਣੇ ਨੂੰ। ਅਤੇ ਰਸਤੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਵੀ ਦੇ ਦਰਿਆ ਵਿੱਚ ਪਾਣੀ ਵੱਧਦਾ ਹੀ ਜਾ ਰਿਹਾ, ਇਹਦਾ ਲੈਵਲ ਪਾਣੀ ਦਾ। ਲਾਗੇ ਸਾਗੇ ਦੇ ਪਿੰਡਾਂ ਦੇ ਲੋਕਾਂ ਨੂੰ ਅਲਰਟ ਕਰ ਦਿੱਤਾ ਗਿਆ ਹੈ।
ਲੰਗਰ ਦੀ ਸੇਵਾ ਕਰਨ ਤੋਂ ਬਾਅਦ ਆਪਾਂ ਹੁਣ ਅੱਜ ਮੈਂ ਪੂਰਾ ਦਿਨ ਸ਼ੋਪ ਬੰਦ ਰੱਖੀ ਸੀ ਤੇ ਸ਼ੋਪ ਹੁਣ ਓਪਨ ਕੀਤੀ ਹੈ ਤੇ ਬਹੁਤ ਵਧੀਆ ਲੱਗਿਆ ਲੰਗਰ ਵਰਤਾ ਕੇ ਨਾ। ਪਿੰਡ ਦੇ ਮੁੰਡਿਆਂ ਨੇ ਬਹੁਤ ਤੇ ਮੋਹਤਬਾਰਾਂ ਨੇ ਬਹੁਤ ਹੀ ਸਹਿਯੋਗ ਦਿੱਤਾ। ਤੇ ਉੱਧਰ ਪਾਰ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਲੰਗਰ ਦੀ ਜ਼ਰੂਰਤ ਹੈਗੀ ਆ ਹੁਣ ਉੱਥੇ ਲੋਕਾਂ ਨੂੰ। ਜਿੱਥੇ ਮੇਨ ਮੇਨ ਲੋਕਾਂ ਨੂੰ ਜ਼ਰੂਰਤ ਹੈ, ਉੱਥੇ ਰਾਸ਼ਨ ਉਹਨਾਂ ਨੂੰ ਮਿਲ ਰਿਹਾ, ਲੰਗਰ ਮਿਲ ਰਿਹਾ। ਜ਼ਿਆਦਾ ਉੱਥੇ ਪਸ਼ੂਆਂ ਦੇ ਲਈ ਚਾਰੇ ਦੀ ਲੋੜ ਹੈ ਤੇ ਜਿੰਨਾ ਜ਼ਿਆਦਾ ਹੋ ਸਕਦਾ ਤੁਸੀਂ ਚਾਰਾ ਲੈ ਕੇ ਜਾ ਸਕਦੇ ਹੋ ਉੱਧਰ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ। ਜਿੰਨਾ ਚਾਰਾ, ਵੱਧ ਤੋਂ ਵੱਧ ਚਾਰਾ, ਫੀਡ, ਚੋਕਰ ਤੁਸੀਂ ਜਿੰਨਾ ਦਾਨ ਕਰ ਸਕਦੇ ਹੋ, ਉੱਥੇ ਦਿਓ ਜਾ ਕੇ। ਧੰਨਵਾਦ ਜੀ।